ਸਾਡੇ ਪਿੰਡ ਦੇ ਆਲੇ ਦੁਆਲੇ ਪਿੰਡਾਂ ਦੀਆਂ ਕੁੜੀਆਂ ਜਾਂਦੀਆਂ ਨੇ, ਦਸਵੀਂ ਵਾਲੀਆਂ, ਅੱਠਵੀਂ ਵਾਲੀਆਂ, ਇਹ ਉੱਥੇ ਐਨਕਾਂ ਲਾ ਕੇ ਖੜਦੇ ਨੇ।
ਅੱਛਾ ਜੀ।
ਜਿਹੜੇ ਪ੍ਰਵਾਸੀ ਨੇ, ਤੇ ਉਹ ਕਿਤੇ ਦਾਰੂ ਪੀਤੀ ਸੀ, ਕਹਿ ਰਿਹਾ ਵੀ ਥੋ ਇਸ ਗਾਂਵ ਕੇ ਲੜਕੀਆਂ ਬਹੁਤ ਸੁੰਦਰ ਹੈ।
ਜੋ ਵੀ ਸਾਡੀਆਂ ਧੀਆਂ ਭੈਣਾਂ ਨੂੰ ਜਾਂ ਬੰਦਿਆਂ ਨੂੰ ਪ੍ਰੋਬਲਮ ਹੋ ਰਹੀ ਹੈ, ਜੋ ਵੀ, ਚਾਹੇ ਨਿੱਕਰਾਂ ਪਾ ਕੇ ਫਿਰਦੇ ਨੇ, ਜਾਂ ਇਹ ਦਾਰੂ ਪੀ ਕੇ ਕੋਈ ਹੁੱਲੜਬਾਜ਼ੀ ਕਰਦੇ ਨੇ, ਜਾਂ ਕਿਤੇ ਕਿਸੇ ਨੂੰ ਛੇੜਦੇ ਨੇ, ਪਿੰਡ ਵੱਲੋਂ ਲਿਖ ਕੇ ਦਿਓ ਜੇ ਥਾਣੇ ਦੇ ਵਿੱਚ, ਐਸਐਸਪੀ ਨੂੰ ਦੇ ਕੇ ਆਇਓ ਜੀ ਔਰ ਸਾਨੂੰ ਭੇਜਿਓ ਜੀ। ਤੇ ਜੇ ਨਹੀਂ ਕੁਝ ਕਰਨਗੇ ਤਾਂ ਬੰਦੇ ਦੇ ਪੁੱਤ ਬਣਾ ਦੇਵਾਂਗੇ ਇਹਨਾਂ ਨੂੰ। ਇਹ ਸਾਡੇ ਲਈ ਨੌਕਰੀ ਕਰਦੇ ਨੇ, ਇਹ ਮਾਲਕ ਨਹੀਂ ਗੇ ਸਾਡੇ। ਕੋਈ ਚੀਜ਼ ਹੋਵੇ, ਉਹਨੂੰ ਕੋਈ ਲੜਨ ਦੀ ਲੋੜ ਨਹੀਂ, ਕਿਸੇ ਦੁੱਖ ਦੀ ਲੋੜ ਨਹੀਂ। ਕੋਈ ਪ੍ਰੋਬਲਮ ਹੈ, ਜੇ ਦਾਰੂ ਪੀ ਕੇ ਕੋਈ ਹੁੱਲੜਬਾਜ਼ੀ ਹੁੰਦੀ ਹੈ, ਕੋਈ ਚੀਜ਼ ਐਸੀ ਹੋਵੇ, ਉਹ ਲਿਖ ਕੇ ਦਿਓ ਜੇ। ਜੇ ਨਹੀਂ ਕਰਨਗੇ ਫਿਰ ਪੁੱਛਾਂਗੇ। ਅਸੀਂ ਨਹੀਂ ਆਂਹਦੇ ਬਾਹਰ ਵਾਲੇ ਆਉਣ, ਜੀ ਸਦਕੇ ਆਉਣ, ਪਰ ਇੱਥੇ ਯਾਰ ਸਾਡੇ ਤਰੀਕੇ ਨਾਲ ਸਿਸਟਮ ਚੱਲਦਾ ਹੈ, ਸਾਡੀ ਰਵਾਇਤ ਹੈ, ਸਾਡਾ ਇੱਕ ਤਰੀਕਾ, ਕਲਚਰ ਹੈ ਸਾਡਾ, ਉਹਨੂੰ ਤਾਂ ਨਾ ਤੋੜੋ। ਤੁਸੀਂ ਸਾਰੇ ਆਣੇ ਹੋ ਕਿ ਹਿੰਦੁਸਤਾਨ ਦੇ ਵਿੱਚ ਫਲਾਨੀ ਕੌਮ, ਫਲਾਨਾ ਸੂਬਾ, ਮਹਿਕ ਉਹਦੀ ਤੇ ਪੰਜਾਬ ਦੀ ਮਹਿਕ ਨੂੰ ਖਤਮ ਕਰਨਾ। ਇਹਨਾਂ ਨੂੰ ਹੀ ਪੁੱਛਾਂਗੇ ਆਪਾਂ ਕਿ ਜਿਹੜੇ ਤੁਹਾਨੂੰ ਧਮਕੀਆਂ ਦਿੰਦੇ ਫਿਰਦੇ ਨੇ ਨਾ, ਇਹਨਾਂ ਨੂੰ ਤਾਂ ਹੁਣ ਦਿਓ ਜੇ ਧਮਕੀ ਆ ਕੇ ਕਿ ਨਾ ਇੱਥੇ ਲੀਡਰ ਰਹਿਣੇ ਆ, ਨਾ ਬਿਜ਼ਨਸ ਰਹਿਣੇ ਆ, ਜੇ ਪੰਜਾਬ ਹੀ ਨਾ ਰਿਹਾ ਤਾਂ। ਤੇ ਪੰਜਾਬ ਕਿਹਦੇ ਨਾਲ ਹੈ? ਤੁਹਾਡੇ ਨਾਲ ਹੈ। ਤੇ ਤੁਹਾਡੇ ਜੋ ਸਾਰੇ ਸਾਡੇ ਯੰਗਸਟਰ ਬਾਹਰ ਚੱਲੇ ਨੇ, ਤੇ ਫਿਰ ਬੁੜੀਆਂ ਨਾਲ ਰਹੂਗਾ ਪੰਜਾਬ? ਲੜੋ ਆਵੇ ਕੀ ਲੜਨਾ ਹੈ, ਪਰ ਪਿੰਡ ਦੇ ਮਾਮਲੇ 'ਚ ਤਾਂ ਇਕੱਠੇ ਹੋ ਜਾਓ, ਇਲਾਕੇ ਦੇ ਮਾਮਲੇ 'ਚ ਤਾਂ ਇਕੱਠੇ ਹੋ ਜਾਓ, ਪੰਜਾਬ ਦੇ ਮਾਮਲੇ 'ਚ ਤਾਂ ਇਕੱਠੇ ਹੋ ਜਾਓ। ਜਦੋਂ ਵੀ ਕੋਈ ਫੈਕਟਰੀ ਲੱਗਦੀ ਹੈ, ਉਹਦੇ 'ਚ ਇੱਕ ਪਬਲਿਕ ਹੀਅਰਿੰਗ ਹੁੰਦੀ ਹੈ। ਪਬਲਿਕ ਹੀਅਰਿੰਗ ਕਹਿੰਦੇ ਆ ਕਿ ਜਿੱਥੇ ਵੀ ਲਾਉਣੀ ਹੋਵੇ ਫੈਕਟਰੀ, ਉੱਥੋਂ ਦੇ ਲੋਕਾਂ ਨੂੰ ਇਕੱਠਾ ਕੀਤਾ ਜਾਂਦਾ ਹੈ ਔਰ ਉਹਨਾਂ ਤੋਂ ਪੁੱਛਿਆ ਜਾਂਦਾ ਹੈ ਕਿ ਭਾਈ ਆਹ ਚੀਜ਼ ਬਣਨ ਜਾ ਰਹੀ ਹੈ, ਤੁਹਾਨੂੰ ਮਨਜ਼ੂਰ ਹੈ? ਕਿ ਜੇ ਕੋਈ ਫੈਕਟਰੀ ਲੱਗੀ ਹੈ ਤਾਂ ਲੋਕਲ ਬੰਦਿਆਂ ਨੂੰ ਨੌਕਰੀ ਦਿੱਤੀ ਜਾਊਗੀ, ਜ਼ਿਆਦਾਤਰ ਲੋਕਲ ਬੰਦਿਆਂ ਨੂੰ ਇੰਪਲੋਇਮੈਂਟ ਦਿੱਤੀ ਜਾਊਗੀ। ਕੀ ਉਹ ਪੁੱਛਿਆ ਕਿਸੇ ਨੇ ਉਦੋਂ? ਨਹੀਂ ਪੁੱਛਿਆ। ਇਹ ਗਲਤੀਆਂ ਨੇ ਸਾਡੀਆਂ। ਸੋ ਹੁਣ ਲੋੜ ਹੈ ਸਾਨੂੰ ਇਹ ਜਾ ਕੇ ਇਹਨਾਂ ਦੋਵਾਂ ਨੂੰ ਕਿਹੋ ਜੇ ਕਰਿਓ ਜੇ, ਔਰ ਤੇਰਾਂ ਅਪ੍ਰੈਲ ਨੂੰ ਦਮਦਮਾ ਸਾਹਿਬ ਵੀ ਆਇਓ ਜੇ, ਉੱਥੇ ਆਪਾਂ ਇਹ ਕਾਨੂੰਨ ਪਾਸ ਕਰਕੇ ਪੰਜਾਬੀਆਂ ਦੀ ਪੂਰਾ ਫਤਵਾ ਲੈ ਕੇ ਇਸ ਗਵਰਨਮੈਂਟ ਨੂੰ ਕਹਿਣਾ ਇਹਨੂੰ ਪਾਸ ਕਰੋ, ਜੇ ਨਹੀਂ ਕਰਦੇ ਤਾਂ ਜਾਓ।
ਔਰ ਜਿਹੜੇ ਵੀ ਨਵੇਂ ਆਉਣਗੇ, ਇਸੇ ਸ਼ਰਤ ਤੇ ਆਉਣਗੇ ਕਿ ਇਹ ਕਾਨੂੰਨ ਬਣੇ। ਜਦੋਂ ਆਪਾਂ ਇੱਕ ਦੂਜੇ ਨਾਲ ਜੁੜ ਗਏ ਤਾਂ ਮਜਾਲ ਨਹੀਂ ਇਹਨਾਂ ਦੀ ਕਿ ਇੱਕ ਸ਼ਬਦ ਵੀ ਉਲਟ ਕਰ ਜਾਣ, ਤੇ ਜੇ ਨਾ ਜੁੜੇ ਆ ਮੇਰੇ ਵਰਗੇ ਨੂੰ ਫੜ ਕੇ ਮਾਰਨਗੇ ਅੰਦਰ, ਗੱਲਾਂ ਰੁਲ ਫੁੱਲ ਜਾਣਗੀਆਂ। ਅਸੀਂ ਜਦੋਂ ਵੋਟ ਪਾਉਣੀ ਹੁੰਦੀ ਹੈ, ਇਹ ਮੇਰਾ ਭਤੀਜਾ ਹੈ, ਆ ਸਾਡੇ ਜਵਾਈ ਨੂੰ ਜਾਣਦਾ ਹੈ, ਇਹਨੇ ਪੇਟੀ ਦੇਤੀ, ਚਲੋ ਜੀ ਗੱਲ ਖਤਮ। ਤੁਸੀਂ ਵੀ ਬੀਬੀਓ ਬੋਲਿਆ ਕਰੋ, ਜਦੋਂ ਤੁਹਾਨੂੰ ਇਹ ਕਹਿ ਦੇਣ ਨਾ ਕਿ ਵੋਟ ਉੱਥੇ ਪਾ, ਕਿਹਾ ਕਰੋ ਕਿਉਂ ਪਾਈਏ, ਕੀ ਕੀਤਾ ਇਹਨੇ। ਔਰ ਆਹ ਜਿਹੜਾ ਝੂਠ ਬੋਲੀ ਜਾਂਦੇ ਹਜ਼ਾਰ ਰੁਪਇਆ ਦੇਵਾਂਗੇ, ਸਭ ਬਕਵਾਸ ਹੈ। ਸਰਕਾਰ ਕਿਹੜਾ ਐਸਪੀ ਲਾਤਾ, ਡੀਸੀ ਲਾਤਾ, ਇਹਦੇ ਨਾਲ ਨਹੀਂ ਚੱਲਦੀ। ਸਰਕਾਰਾਂ ਚੱਲਦੀਆਂ ਨੇ ਨੀਤੀਆਂ ਨਾਲ, ਔਰ ਨੀਤੀਆਂ ਬਣਾਉਂਦੀਆਂ ਨੇ ਪਾਰਟੀਆਂ ਔਰ ਤੁਹਾਨੂੰ ਦੱਸਦੀਆਂ ਨੇ, ਫਿਰ ਤੁਸੀਂ ਮਦਦ ਕਰੋ। ਕਦੇ ਸਾਡੀਆਂ ਸਰਕਾਰਾਂ ਨੇ ਨੀਤੀਆਂ ਬਣਾਈਆਂ ਨੇ? ਆ ਜਿਹੜਾ ਤੁਹਾਡੇ ਮਸਲਾ ਇੱਥੇ ਆ, ਰਾਜਸਥਾਨ ਚਲੇ ਜਾਓ, ਉੱਥੇ ਜ਼ਮੀਨ ਨਹੀਂ ਲੈ ਸਕਦਾ ਬਾਹਰਲਾ ਬੰਦਾ, ਉੱਨੀ ਸੌ ਬਾਹਠ ਦਾ ਕਾਨੂੰਨ ਹੈ। ਆ ਹਿਮਾਚਲ ਪ੍ਰਦੇਸ਼ ਹੈ, ਬਾਹਰਲਾ ਬੰਦਾ ਨੌਕਰੀ ਲੈ ਕੇ ਵਿਖਾਵੇ, ਉੱਨੀ ਸੌ ਬਹੱਤਰ ਚ ਕਾਨੂੰਨ ਬਣਿਆ ਬੋਨਾਫਾਈਡ। ਤੁਹਾਡਾ ਮਸਲੇ ਦਾ ਹੱਲ ਇੱਕੋ ਤਰੀਕਾ ਹੈ, ਜਿਹੜਾ ਅਸੀਂ ਕਾਨੂੰਨ ਬਣਾ ਕੇ ਤੇ ਗੁਰਪ੍ਰੀਤ ਹੋਣਾ ਨੂੰ ਭੇਜਿਆ ਵੀ ਸੀ ਮੈਂ, ਡੋਮੀਸਾਈਲ ਦਾ ਕਾਨੂੰਨ। ਡੋਮੀਸਾਈਲ ਕੀ ਹੁੰਦਾ? ਜੋ ਇੱਥੋਂ ਦਾ ਮੂਲ ਨਿਵਾਸੀ ਹੋਵੇ, ਜਿਹੜਾ ਮੂਲ ਨਿਵਾਸੀ ਹੋਵੇ ਉਹਨੂੰ ਸਹੂਲਤਾਂ ਮਿਲਣ, ਨਾ ਕਿ ਹਰ ਇੱਕ ਨੂੰ। ਸੋ ਉਹ ਗੱਲਾਂ ਸਰਕਾਰਾਂ ਨੇ ਕਰਨੀਆਂ ਹੁੰਦੀਆਂ, ਉਹਨਾਂ ਦੇ ਬਿੱਲ ਬਣਨੇ ਹੁੰਦੇ, ਪਾਸ ਹੋਣੇ ਹੁੰਦੇ ਆ। ਤੁਸੀਂ ਕਿਤੇ ਗੌਰ ਹੀ ਨਹੀਂ ਕੀਤੀ। ਆ ਲੀਡਰ ਜੇ ਮੈਨੂੰ ਮਿਲਦੇ ਰਹਿੰਦੇ ਨੇ, ਗੱਲ ਪਤਾ ਕੀ ਹੁੰਦੀ ਹੈ? ਆਂਦਾ ਬੋਲੀ ਜਾਓ, ਤੁਸੀਂ ਬੋਲਣਾ ਤਾਂ ਲੱਗੇ ਰਹੋ। ਇਹਨਾਂ ਗੱਲਾਂ ਤੇ ਵੋਟ ਥੋੜੀ ਪੈਂਦੀ ਹੈ। ਜਾ ਕੇ ਧਰਨੇ ਲਾ ਲਿਆ ਕਰੋ। ਜਦੋਂ ਵੋਟਾਂ ਲੈਣੀਆਂ ਹੋਈਆਂ, ਅਸੀਂ ਸ਼ਰਾਬ ਦੀਆਂ ਪੇਟੀਆਂ ਲਿਜਾਵਾਂਗੇ, ਉੱਥੋਂ ਦੇ ਲੋਕਲ ਚਿੱਕੜ ਚੌਧਰੀ ਫੜਾਂਗੇ, ਵੋਟਾਂ ਲੈ ਲਾਂਗੇ, ਗੱਲ ਖਤਮ। ਇਹ ਹੁੰਦਾ ਸਾਰਾ ਕੁਝ। ਆ ਮੈਂ ਤੇ ਲੱਖਾ ਕਦੋਂ ਦੇ ਤੁਰੇ ਫਿਰਦੇ, ਸਾਡਾ ਸਾਰੇ ਬੰਦੇ, ਬਾਕੀ ਟੀਮ ਤੁਰੀ ਫਿਰਦੀ ਹੈ, ਸਿਰਫ ਇੱਕ ਗੱਲ ਕਰਕੇ ਕਿ ਨਾ ਇੱਥੇ ਲੀਡਰ ਰਹਿਣੇ ਆ, ਨਾ ਬਿਜ਼ਨਸ ਰਹਿਣਾ, ਜੇ ਪੰਜਾਬ ਹੀ ਨਾ ਰਿਹਾ ਤਾਂ। ਤੇ ਪੰਜਾਬ ਕਿਹਦੇ ਨਾਲ ਹੈ? ਤੁਹਾਡੇ ਨਾਲ ਹੈ। ਤੇ ਤੁਹਾਡੇ ਜੋ ਸਾਰੇ ਸਾਡੇ ਯੰਗਸਟਰ ਬਾਹਰ ਚੱਲੇ ਨੇ, ਤੇ ਫਿਰ ਬੁੜੀਆਂ ਨਾਲ ਰਹੂਗਾ ਪੰਜਾਬ? ਇੱਕ ਇੱਕ ਬੱਚਾ ਹੈ। ਆ ਇੱਕ ਹੁਣੇ ਜੇ ਡੀਲਿਮਿਟੇਸ਼ਨ ਹੋਣ ਵਾਲੀ ਹੈ। ਡੀਲਿਮਿਟੇਸ਼ਨ ਪਤਾ ਕੀ ਹੈ? ਸੀਟਾਂ ਵਧਣਗੀਆਂ ਔਰ ਗਿਣਤੀ ਕਾਹਦੀ ਹੋਊਗੀ ਕਿ ਤੁਹਾਡੀ ਪਾਪੂਲੇਸ਼ਨ ਕਿੰਨੀ ਹੈ। ਸਾਡੀ ਵਧਣ ਦੀ ਬਜਾਏ ਘਟੀ ਪਈ ਹੈ। ਤੇ ਅੱਜ ਕੱਲ ਕਾਹਦੇ ਨਾਲ ਫੈਸਲੇ ਹੁੰਦੇ ਨੇ? ਸਿਰਾਂ ਦੀ ਗਿਣਤੀ ਨਾਲ। ਸਿਰ ਦੇਣ ਦੀ ਲੋੜ ਨਹੀਂ ਅਜੇ, ਸਿਰ ਦਾ ਇਸਤੇਮਾਲ ਕਰਨ ਦੀ ਲੋੜ ਹੈ, ਸਿਰ ਜੋੜਨ ਦੀ ਲੋੜ ਹੈ।
ਲੜੋ ਆਵੇ ਕੀ ਲੜਨਾ, ਪਰ ਪਿੰਡ ਦੇ ਮਾਮਲੇ 'ਚ ਤਾਂ ਇਕੱਠੇ ਹੋ ਜਾਓ, ਇਲਾਕੇ ਦੇ ਮਾਮਲੇ 'ਚ ਤਾਂ ਇਕੱਠੇ ਹੋ ਜਾਓ, ਪੰਜਾਬ ਦੇ ਮਾਮਲੇ 'ਚ ਤਾਂ ਇਕੱਠੇ ਹੋ ਜਾਓ। ਇਕੱਠੇ ਕਿਵੇਂ ਹੋਣਾ? ਹੁਣ ਜਿਵੇਂ ਅਸੀਂ ਕੋਈ ਜੱਗੋਂ ਤੇਰਵੀਂ ਚੀਜ਼ ਨਹੀਂ ਮੰਗ ਰਹੇ, ਅਸੀਂ ਕਹਿ ਰਹੇ ਹਾਂ ਜਿਹੜਾ ਕਾਨੂੰਨ ਬਾਕੀ ਸੂਬਿਆਂ 'ਚ ਹੈ ਉਹ ਸਾਡੇ ਕਿਉਂ ਨਹੀਂ ਹੋ ਸਕਦਾ? ਉਹ ਕਾਨੂੰਨ ਆਪਾਂ ਬਣਵਾਉਣਾ ਹੈ। ਉਹ ਕਾਨੂੰਨ ਕਿਵੇਂ ਬਣਾਵਾਂਗੇ? ਆ ਤੁਹਾਡਾ ਪਿੰਡ ਇਕੱਠੇ ਹੋ ਕੇ ਤਾਂ ਨਹੀਂ ਬਣਾ ਸਕਦਾ ਕਾਨੂੰਨ, ਤਾਂ ਪੰਜਾਬ ਦੀ ਅਸੈਂਬਲੀ 'ਚ ਬਣਨਾ ਹੈ। ਉਹਦੇ ਲਈ ਪੰਜਾਬ ਨੂੰ ਇਕੱਠਾ ਕਰਨਾ ਪਊਗਾ। ਉਹਦੇ ਲਈ ਅਸੀਂ ਤੁਰੇ ਫਿਰਦੇ ਹਾਂ, ਕਿਤੇ ਇਸ ਪਿੰਡ, ਕਿਤੇ ਉਸ ਪਿੰਡ, ਕਿਤੇ ਉਹ ਸ਼ਹਿਰ, ਇਸ ਕਰਕੇ ਤੁਰੇ ਫਿਰਦੇ ਹਾਂ। ਬਟ ਉਹਦੇ ਲਈ ਤੁਹਾਨੂੰ ਵੀ ਉੱਠਣਾ ਪਊਗਾ ਔਰ ਉੱਠਣ ਦਾ ਵੀ ਮੈਂ ਤਰੀਕਾ ਦੱਸ ਦਿਆਂ। ਇੱਕ ਗੱਲ ਧਿਆਨ 'ਚ ਰੱਖਿਓ ਜੇ, ਬਹੁਤ ਜ਼ਰੂਰੀ ਹੈ। ਆਪਾਂ ਕੋਈ ਵੀ ਹਰਕਤ ਜਾਂ ਕੋਈ ਵੀ ਆਪਦਾ ਐਕਸ਼ਨ, ਮੈਂ ਗੁਰਪ੍ਰੀਤ ਨੂੰ ਵੀ ਕਿਹਾ ਸੀ, ਤੁਹਾਨੂੰ ਵੀ ਕਹਿ ਰਿਹਾ, ਕੋਈ ਇਹੋ ਜਿਹਾ ਐਕਸ਼ਨ ਨਹੀਂ ਕਰਨਾ ਜਿਹਦੇ ਨਾਲ ਇਹ ਸਾਨੂੰ ਇਕੱਲੇ ਕਰ ਸਕਣ, ਕਾਰਨਰ ਕਰ ਸਕਣ। ਦੋ ਤਿੰਨ ਚੀਜ਼ਾਂ ਜ਼ਰੂਰੀ ਨੇ, ਮੈਂ ਸਰਪੰਚ ਸਾਹਿਬ ਤੋਂ ਵੀ ਪੁੱਛੀਆਂ ਨੇ। ਜਦੋਂ ਵੀ ਕੋਈ ਫੈਕਟਰੀ ਲੱਗਦੀ ਹੈ, ਉਹਦੇ 'ਚ ਇੱਕ ਪਬਲਿਕ ਹੀਅਰਿੰਗ ਹੁੰਦੀ ਹੈ। ਪਬਲਿਕ ਹੀਅਰਿੰਗ ਕਹਿੰਦੇ ਆ ਕਿ ਜਿੱਥੇ ਵੀ ਲਾਉਣੀ ਹੋਵੇ ਫੈਕਟਰੀ, ਉੱਥੋਂ ਦੇ ਲੋਕਾਂ ਨੂੰ ਇਕੱਠਾ ਕੀਤਾ ਜਾਂਦਾ ਹੈ ਔਰ ਉਹਨਾਂ ਤੋਂ ਪੁੱਛਿਆ ਜਾਂਦਾ ਹੈ ਕਿ ਭਾਈ ਆਹ ਚੀਜ਼ ਬਣਨ ਜਾ ਰਹੀ ਹੈ, ਤੁਹਾਨੂੰ ਮਨਜ਼ੂਰ ਹੈ? ਉਹਨੇ ਪਬਲਿਕ ਹੀਅਰਿੰਗ ਹੋਈ, ਮੈਨੂੰ ਸਰਪੰਚ ਸਾਹਿਬ ਨੇ ਦੱਸਿਆ ਹੋਈ ਹੈ। ਕੌਣ ਬੰਦੇ ਗਏ ਸੀ ਤੁਹਾਡੇ ਚੋਂ? ਕਿਸੇ ਨੇ ਇਤਰਾਜ਼ ਕੀਤਾ ਉਦੋਂ? ਕਿਉਂ ਨਹੀਂ ਕੀਤਾ? ਚਲੋ ਹੋ ਗਿਆ। ਇੱਕ ਲੇਬਰ ਲਾਅ ਹੁੰਦੇ ਨੇ, ਲੇਬਰ ਲਾਅ ਦੇ ਵਿੱਚ ਹੁੰਦਾ ਕਿ ਜੇ ਕੋਈ ਫੈਕਟਰੀ ਲੱਗੀ ਹੈ ਤਾਂ ਲੋਕਲ ਬੰਦਿਆਂ ਨੂੰ ਨੌਕਰੀ ਦਿੱਤੀ ਜਾਊਗੀ, ਜ਼ਿਆਦਾਤਰ ਲੋਕਲ ਬੰਦਿਆਂ ਨੂੰ ਇੰਪਲੋਇਮੈਂਟ ਦਿੱਤੀ ਜਾਊਗੀ। ਕੀ ਉਹ ਪੁੱਛਿਆ ਕਿਸੇ ਨੇ ਉਦੋਂ? ਨਹੀਂ ਪੁੱਛਿਆ। ਇਹ ਗਲਤੀਆਂ ਨੇ ਸਾਡੀਆਂ, ਹੁਣ ਇਹਨਾਂ ਨੂੰ ਸੁਧਾਰੀਏ ਕਿਵੇਂ, ਇਹ ਅਗਲੀ ਗੱਲ ਹੈ। ਹੁਣ ਉਹਦੀ ਤੁਹਾਡੀ ਪਬਲਿਕ ਹੀਅਰਿੰਗ ਕਢਾਵਾਂਗੇ, ਇਹ ਆਰਟੀਆਈ ਪਾ ਕੇ ਕਢਾਵਾਂਗੇ ਜਾਂ ਇਹਨਾਂ ਦਾ ਜੋ ਵੀ ਕਾਨੂੰਨ ਹੁੰਦਾ ਵਕੀਲਾਂ ਨੂੰ ਕਹਿ ਕੇ ਉਹ ਕਢਾਵਾਂਗੇ। ਐਪਲੀਕੇਸ਼ਨ ਤੁਹਾਡੀ ਹੋਊਗੀ ਸਰਪੰਚ ਸਾਹਿਬ, ਤੁਹਾਡੇ ਸਾਰੇ ਇਲਾਕੇ ਦੀ, ਉਹਦੇ ਵਿੱਚ ਕੀ ਕਮਿਟ ਕੀਤਾ ਗਿਆ ਉਹ ਕੱਢਾਂਗੇ, ਕਿਉਂਕਿ ਹਾਈ ਕੋਰਟ ਦਾ ਇੱਕ ਆਰਡਰ ਹੈ ਕਿ ਤੁਸੀਂ ਕਿਸੇ ਵੀ ਬੰਦੇ ਦੇ ਫੰਡਾਮੈਂਟਲ ਰਾਈਟ, ਫੰਡਾਮੈਂਟਲ ਹੁੰਦੇ ਜਿਹੜੇ ਮੂਲ ਅਧਿਕਾਰ ਹੋਣ ਤੁਹਾਡੇ, ਉਹਨਾਂ ਨੂੰ ਤੁਸੀਂ ਭੰਗ ਨਹੀਂ ਕਰ ਸਕਦੇ। ਆਪਣੇ ਦੇਸ਼ 'ਚ ਕੋਈ ਵੀ ਬੰਦਾ ਕਿਤੇ ਵੀ ਜਾ ਕੇ ਨੌਕਰੀ ਲੈ ਸਕਦਾ ਹੈ, ਲੇਕਿਨ ਇਹਦੇ ਨਾਲ ਨਾਲ ਤੁਸੀਂ ਆਪਦੇ ਅਧਿਕਾਰ ਦਾ ਇਸਤੇਮਾਲ ਕਰਕੇ ਦੂਜੇ ਦੇ ਅਧਿਕਾਰ ਖਤਮ ਨਹੀਂ ਕਰ ਸਕਦੇ। ਜੇ ਇੱਥੋਂ ਦਾ ਕਲਚਰ ਹੈ, ਜਿਵੇਂ ਕਿ ਆ ਕੁੰਬੜਾ ਪਿੰਡ ਹੈ ਇੱਕ ਮੋਹਾਲੀ 'ਚ, ਉੱਥੇ ਦੋ ਮੁੰਡਿਆਂ ਦਾ ਕਤਲ ਹੋ ਗਿਆ ਸੀ, ਪੰਜਾਬੀ ਮੁੰਡਿਆਂ ਦਾ। ਇੱਕ ਐਸਸੀ ਮੁੰਡਾ ਸੀ ਦਲਿਤ ਪਰਿਵਾਰ ਚੋਂ, ਇੱਕ ਬੀਸੀ ਸੀਗਾ ਬੈਕਵਰਡ ਕਲਾਸ ਚੋਂ, ਔਰ ਮਾਰਿਆ ਸੀ ਪ੍ਰਵਾਸੀਆਂ ਨੇ।
ਉੱਥੇ ਰੱਖ ਕੇ ਹੜਤਾਲ ਹੋਈ ਸੀ, ਸੜਕਾਂ ਬੰਦ ਕੀਤੀਆਂ ਸੀ, ਅਸੀਂ ਸੀ ਉਹਦੇ 'ਚ। ਔਰ ਫਿਰ ਉੱਥੋਂ ਦੀ ਪੁਲਿਸ ਆਈ, ਇੱਕ ਸਮਝੌਤਾ ਹੋਇਆ, ਸਾਰੇ ਟੀਵੀਆਂ ਤੇ ਚੱਲਿਆ ਸੀ ਉਹ, ਜਿਹਦੇ 'ਚ ਮੈਂ ਹੀ ਖੜ ਕੇ ਗੱਲ ਕਹੀ ਸੀ ਉਹਨਾਂ ਨੂੰ ਕਿ ਇਹਨਾਂ ਬੰਦਿਆਂ ਦੀ ਜਿਹੜੇ ਬਾਹਰੋਂ ਆਉਂਦੇ ਨੇ, ਇਹਨਾਂ ਦੀ ਵੈਰੀਫਿਕੇਸ਼ਨ ਇਹਨਾਂ ਦੇ ਓਰੀਜਨਲ ਡਾਕੂਮੈਂਟ ਦੀ ਹੋਵੇ। ਦੱਸਦਾ ਇਹ ਕੀ ਹੁੰਦੀ ਹੈ ਵੈਰੀਫਿਕੇਸ਼ਨ? ਹੁੰਦੀ ਜਦੋਂ ਵੀ ਕੋਈ ਬਾਹਰਲਾ ਬੰਦਾ ਆਉਂਦਾ ਤਾਂ ਉਹ ਦੱਸਦਾ ਆ ਕੇ ਆਪਦਾ ਕਾਰਡ ਜਮ੍ਹਾਂ ਕਰਾਉਂਦਾ, ਜੇ ਨਹੀਂ ਕਰਾ ਰਿਹਾ ਤਾਂ ਉਹ ਗੈਰ ਕਾਨੂੰਨੀ ਹੈ। ਉਹ ਜਿਹਦੇ ਕੋਲੇ ਵੀ ਉਹ ਕੰਮ ਕਰ ਰਿਹਾ, ਉਹਦੀ ਡਿਊਟੀ ਹੈ ਇਹ ਕਿ ਜਾ ਕੇ ਉੱਥੇ ਡਾਕੂਮੈਂਟ ਦੇਵੇ ਕਿ ਕਿੱਥੋਂ ਆਇਆ, ਕਿੱਥੋਂ ਦਾ ਰਹਿਣ ਵਾਲਾ, ਵਗੈਰਾ ਵਗੈਰਾ ਵਗੈਰਾ। ਅਸੀਂ ਕਿਹਾ ਸੀ ਕਿ ਪੰਜਾਬ ਦੇ ਡਾਕੂਮੈਂਟ ਦੀ ਨਹੀਂ ਹੋਣੀ ਚਾਹੀਦੀ, ਇਹ ਉਹਨਾਂ ਦੇ ਓਰੀਜਨਲ, ਇਹ ਜਿੱਥੋਂ ਦੇ ਵੀ ਨੇ ਉੱਥੋਂ ਦੀ ਹੋਵੇ, ਕਿਉਂਕਿ ਇਹਦੇ 'ਚ ਇੱਕ ਮਸਲਾ ਹੈ ਬਹੁਤ ਵੱਡਾ। ਕੱਲ ਕੱਲ ਜਾਂ ਪਰਸੋਂ ਹੋਇਆ ਸਾਡੇ ਦੇਸ਼ ਦੀ ਪਾਰਲੀਮੈਂਟ 'ਚ ਕਿਹਾ ਗਿਆ ਕਿ ਬਾਹਰਲੇ ਬੰਦਿਆਂ ਲਈ ਸਾਡੇ ਦਰਵਾਜ਼ੇ ਖੁੱਲੇ ਨਹੀਂਗੇ। ਖੈਰ ਉਹ ਦੇਸ਼ ਦੇ ਲੈਵਲ ਦਾ ਮਸਲਾ ਹੈ, ਪਰ ਇੱਕ ਗੱਲ ਵਾਰ-ਵਾਰ ਕਹੀ ਜਾ ਰਹੀ ਹੈ ਕਿ ਰੋਹਿੰਗੀਏ ਆ ਗਏ, ਬੰਗਲਾਦੇਸ਼ੀ ਆ ਗਏ ਔਰ ਉੱਪਰੋਂ ਗੁੱਜਰ ਆ ਗਏ, ਤਾਂ ਕੀ ਇਹ ਮਸਲਾ ਪੰਜਾਬ ਨਾਲ ਨਹੀਂ ਹੈ? ਆ ਹੁਸ਼ਿਆਰਪੁਰ ਵੱਲ ਕਿੰਨੇ ਆ ਗਏ, ਰੋਪੜ ਵੱਲ ਕਿੰਨੇ ਆ ਗਏ? ਸੋ ਜਿਹੜੀ ਚੀਜ਼ ਦਿੱਲੀ 'ਚ ਹੋ ਰਹੀ ਗਲਤ, ਉਹ ਪੰਜਾਬ 'ਚ ਵੀ ਤਾਂ ਗਲਤ ਹੈ। ਪਰ ਇਹ ਗੱਲ ਕਿਵੇਂ ਹੋਊਗੀ? ਰੌਲਾ ਪਾ ਕੇ ਨਹੀਂ ਹੋਊਗੀ। ਜਿਵੇਂ ਤੁਸੀਂ ਪੰਚਾਇਤਾਂ ਦਾ ਮਤਾ ਪਾਇਆ, ਮੈਂ ਸਰਪੰਚ ਸਾਹਿਬ ਨੂੰ ਤੇ ਤੁਹਾਡੇ ਦੱਸ ਕੇ ਵੀ ਜਾਊਂਗਾ ਕਿ ਮਤੇ ਪਾ ਕੇ ਇੱਕ ਸਿਸਟਮ ਬਣਾਇਆ ਗਿਆ। ਜਿਵੇਂ ਸਰਪੰਚ ਹੈ, ਸਰਪੰਚ ਕੀ ਹੁੰਦਾ ਕਿ ਪਿੰਡ ਸਾਰਾ ਨਾ ਜਾਵੇ, ਪੰਚਾਇਤ ਚਲੀ ਜਾਵੇ। ਉਸੇ ਤਰ੍ਹਾਂ ਕਨਸਟੀਟਿਊਂਸੀ ਸਾਰੀ ਨਾ ਜਾਵੇ, ਐਮਐਲਏ ਜਾਵੇ। ਐ ਹੀ ਐਮਪੀ ਹੈ, ਦੋਨਾਂ ਨੂੰ ਤੁਸੀਂ ਮਤੇ ਪਾ ਕੇ ਦਿਓ ਔਰ ਉੱਥੇ ਹੀ ਖੜ ਕੇ ਜਦੋਂ ਮਤੇ ਦਿਓਗੇ, ਆਪਦਾ ਵੀਡੀਓ ਪਾ ਕੇ ਪਾਇਓ ਜੇ, ਅਸੀਂ ਵੀ ਪਾਵਾਂਗੇ। ਉਹ ਇਹਨਾਂ ਦਾ ਕੀ ਹੱਲ ਕੱਢਦੇ ਨੇ? ਅਸੀਂ ਤੇਰਾਂ ਅਪ੍ਰੈਲ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਇਹ ਜਿਹੜਾ ਅਸੀਂ ਡੋਮਿਸਾਈਲ ਦਾ ਕਾਨੂੰਨ ਕਹਿ ਰਹੇ ਹਾਂ ਬਣਾਉਣ ਲਈ, ਕਿਉਂਕਿ ਹੁਣ ਸਾਡਾ ਬਹੁਤ ਹੀ ਲੱਚਰ ਕਿਸਮ ਦਾ ਕਾਨੂੰਨ ਹੈ, ਜਿਹੜਾ ਮਰਜ਼ੀ ਬਾਹਰੋਂ ਆ ਜਾਏ, ਕੋਈ ਮਰਜ਼ੀ ਨੌਕਰੀ ਲਈ ਜਾਵੇ। ਜਦਕਿ ਰਾਜਸਥਾਨ 'ਚ ਕੀ ਹੈ, ਆ ਹਿਮਾਚਲ 'ਚ ਕੀ ਹੈ, ਸਾਊਥ ਸਟੇਟ 'ਚ ਕੀ ਹੈ, ਈਸਟਰਨ ਸਟੇਟ 'ਚ ਕੀ ਹੈ, ਤੇ ਸਾਡੇ ਕਿਉਂ ਨਹੀਂ ਬਣ ਸਕਦਾ? ਪਰ ਕੀ ਕਰੀਏ, ਸਾਡੇ ਮੁੱਖ ਮੰਤਰੀ ਇਹੋ ਜਿਹੇ ਸੀ, ਅਸੀਂ ਪੁੱਛਿਆ ਨਹੀਂ। ਸੋ ਹੁਣ ਲੋੜ ਹੈ ਸਾਨੂੰ ਇਹ ਜਾ ਕੇ ਇਹਨਾਂ ਦੋਵਾਂ ਨੂੰ ਕਿਹੋ ਜੇ ਕਰਿਓ ਜੇ, ਔਰ ਤੇਰਾਂ ਅਪ੍ਰੈਲ ਨੂੰ ਦਮਦਮਾ ਸਾਹਿਬ ਵੀ ਆਇਓ ਜੇ, ਉੱਥੇ ਆਪਾਂ ਇਹ ਕਾਨੂੰਨ ਪਾਸ ਕਰਕੇ ਪੰਜਾਬੀਆਂ ਦੀ ਪੂਰਾ ਫਤਵਾ ਲੈ ਕੇ ਇਸ ਗਵਰਨਮੈਂਟ ਨੂੰ ਕਹਿਣਾ ਇਹਨੂੰ ਪਾਸ ਕਰੋ, ਜੇ ਨਹੀਂ ਕਰਦੇ ਤਾਂ ਜਾਓ।
ਔਰ ਜਿਹੜੇ ਵੀ ਨਵੇਂ ਆਉਣਗੇ, ਇਸੇ ਸ਼ਰਤ ਤੇ ਆਉਣਗੇ ਕਿ ਇਹ ਕਾਨੂੰਨ ਬਣੇ। ਕੋਈ ਵੀ ਬਾਹਰਲਾ ਆਵੇ, ਜੀ ਸਦਕੇ ਆਵੇ, ਕੰਮ ਕਰਨਾ ਕਰੇ, ਪਰ ਇੱਥੋਂ ਦਾ ਆਧਾਰ ਕਾਰਡ, ਇੱਥੋਂ ਦਾ ਵੋਟ ਕਾਰਡ ਉਦੋਂ ਬਣੂਗਾ ਜਦੋਂ ਪੂਰੀ ਉਹ ਐਲੀਜੀਬਿਲਿਟੀ ਪੂਰੀ ਕਰੂਗਾ। ਔਰ ਉਹ ਐਲੀਜੀਬਿਲਿਟੀ ਪੰਦਰਾਂ ਸਾਲ ਰਹਿ ਕੇ ਇੱਥੇ, ਉਹ ਸਾਰਾ ਉਹਦੇ ਵਿੱਚ ਲਿਖਿਆ ਡਿਟੇਲ ਦੇ ਵਿੱਚ, ਜਿਵੇਂ ਬਾਕੀ ਸੂਬਿਆਂ 'ਚ। ਔਰ ਨੌਕਰੀ 'ਚ ਪਹਿਲ ਸਾਡੀ ਕਿਉਂ ਨਹੀਂ ਵੀ? ਪੰਜਾਬੀਆਂ ਦੀ ਰਿਜ਼ਰਵੇਸ਼ਨ ਕਿਉਂ ਨਹੀਂ ਗੀ? ਆ ਤੁਹਾਡੇ ਇੱਥੇ ਪੰਜਾਬ ਸਕੂਲ ਸਿੱਖਿਆ ਬੋਰਡ ਹੈ ਨਾ, ਤੇ ਪੰਜਾਬ ਦੀਆਂ ਨੌਕਰੀਆਂ ਇੰਗਲਿਸ਼ ਨਾਲ ਜੋੜੀਆਂ। ਆ ਮੁੰਡੇ ਵਿਚਾਰੇ ਬਾਹਰ ਕਿਉਂ ਜਾਂਦੇ ਆ? ਆਪਣੇ ਪਿੰਡਾਂ 'ਚ ਮੁੰਡੇ ਹੁੰਦੇ ਆ ਜਿਹੜੇ ਟਰੈਕਟਰ ਵੀ ਸਹੀ ਕਰ ਲੈਂਦੇ ਆ, ਟੈਲੀਵਿਜ਼ਨ ਵੀ ਸਹੀ ਕਰ ਲੈਂਦੇ ਆ, ਇੰਜੀਨੀਅਰ ਨਹੀਂ ਬਣ ਸਕਦੇ। ਪਰ ਪਤਾ ਕਿਉਂ? ਕਿਉਂਕਿ ਨਾਨ ਮੈਡੀਕਲ ਇੰਗਲਿਸ਼ 'ਚ, ਇਸ ਲਈ ਐਡਮਿਸ਼ਨ ਮਿਲਦੀ ਨਹੀਂ। ਟੈਕਨੀਕਲ ਸਕਿੱਲ ਤੇ ਲੈਂਗੁਏਜ ਦਾ ਸਕਿੱਲ ਦੋ ਅੱਡ ਗੱਲਾਂ ਨੇ। ਤੇ ਪੰਜਾਬੀ 'ਚ ਪੜ੍ਹ ਕੇ ਇੰਜੀਨੀਅਰ ਕਿਉਂ ਨਹੀਂ ਬਣ ਸਕਦਾ? ਕਮ ਸੇ ਕਮ ਪੰਜਾਬ ਦੀ ਨੌਕਰੀ ਤਾਂ ਪੰਜਾਬੀ 'ਚ ਹੋਵੇ। ਤੁਸੀਂ ਹੁਣ ਉੱਠ ਪਏ ਕਿਉਂ? ਕਿਉਂਕਿ ਤੁਹਾਡੇ ਸਿਰ ਤੇ ਬਣ ਆਈ। ਮੈਂ ਬਾਕੀ ਪੰਜਾਬ ਵਾਲਿਆਂ ਨੂੰ, ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਹੱਥ ਜੋੜ ਕੇ ਕਹੂੰਗਾ ਕਿ ਜਦੋਂ ਤੁਹਾਡੇ ਸਿਰ ਤੇ ਬਣੀ ਉਦੋਂ ਹੀ ਉੱਠੋਗੇ ਜਾਂ ਪਹਿਲਾਂ ਉੱਠੋਗੇ? ਇਹ ਸਾਡਾ ਉਹ ਖਿੱਤਾ ਹੈ ਕਿ ਕਿਸੇ ਦੇ ਘਰ ਲੱਗੀ ਅੱਗ ਆਪਾਂ ਪਹਿਲਾਂ ਬੁਝਾਉਂਦੇ ਸੀ ਕਿ ਮੇਰੇ ਘਰ ਨਾ ਆ ਜੇ। ਹੁਣ ਅਸੀਂ ਆਹਨੇ ਮੈਂ ਕੀ ਲੈਣਾ, ਮੈਂ ਕੀ ਲੈਣਾ। ਅਸੀਂ ਪਿੰਡ ਪਿੰਡ ਆਹੀ ਗੱਲ ਕਹਿ ਰਹੇ ਹਾਂ ਕਿ ਇੱਕ ਦੂਜੇ ਨਾਲ ਜੁੜੋ। ਜੇ ਅਨੰਦਪੁਰ ਸਾਹਿਬ ਮਸਲਾ ਹੋ ਰਿਹਾ ਨਾ ਤਾਂ ਤੁਸੀਂ ਆਓ, ਤੁਹਾਡੇ ਮਸਲਾ ਹੋ ਰਿਹਾ ਤਾਂ ਮੁਕਤਸਰ ਸਾਹਿਬ ਵਾਲੇ ਆਉਣ। ਜਦੋਂ ਆਪਾਂ ਇੱਕ ਦੂਜੇ ਨਾਲ ਜੁੜ ਗਏ ਤਾਂ ਮਜਾਲ ਨਹੀਂ ਇਹਨਾਂ ਦੀ ਕਿ ਇੱਕ ਸ਼ਬਦ ਵੀ ਉਲਟ ਕਰ ਜਾਣ। ਤੇ ਜੇ ਨਾ ਜੁੜੇ, ਆ ਮੇਰੇ ਵਰਗਿਆਂ ਨੂੰ ਫੜ ਕੇ ਮਾਰਨਗੇ ਅੰਦਰ, ਗੱਲਾਂ ਰੁਲ ਫੁੱਲ ਜਾਣਗੀਆਂ। ਤੁਸੀਂ ਕੱਲਾ ਜਾ ਕੇ ਵੇਖ ਲਓ ਥਾਣੇਦਾਰ ਕੋਲੇ, ਇੱਕ ਬੰਦਾ ਜਾ ਕੇ ਵੇਖ ਲੇ ਕੀ ਬੋਲੂਗਾ, ਤੇ ਜਦੋਂ ਇਕੱਠੇ ਹੋ ਕੇ ਜਾਊਗਾ ਕੀ ਬੋਲੂਗਾ। ਆ ਨਸ਼ੇ ਦਾ ਰੌਲਾ ਪਾਇਆ ਇਹਨਾਂ ਨੇ, ਨਸ਼ਾ ਹੈ, ਮੈਂ ਵੀ ਆਹਨਾ ਬਹੁਤ ਨਸ਼ਾ ਹੈ। ਤੇ ਨਸ਼ਾ ਕਿਵੇਂ ਆ ਭਾਈ? ਸਾਰੇ ਪਿੰਡ ਨੂੰ ਪਤਾ ਹੁੰਦਾ ਕੌਣ ਵੇਚ ਰਿਹਾ, ਤਾਂ ਥਾਣੇਦਾਰ ਨੂੰ ਪਤਾ ਨਹੀਂ ਕੌਣ ਵੇਚ ਰਿਹਾ? ਇਸ ਡਿਸਟ੍ਰਿਕਟ ਦੇ ਐਸਐਸਪੀ ਨੂੰ ਪਤਾ ਨਹੀਂ ਕੌਣ ਵੇਚ ਰਿਹਾ? ਪਤਾ ਹੈ। ਅਸੀਂ ਇੱਕੋ ਗੱਲ ਕਹੀ ਹੈ ਸਰਕਾਰ ਨੂੰ ਕਿ ਜ਼ਿੰਮੇਦਾਰ ਬਣਾਓ। ਜੇ ਤੁਹਾਡੇ ਥਾਣੇ 'ਚ ਵਿਕ ਰਿਹਾ, ਤੁਹਾਡੇ ਖਿਲਾਫ ਇੱਕ ਵਾਰੀ ਸ਼ਿਕਾਇਤ ਹੋਈ, ਵਾਰਨਿੰਗ ਦਿਓ, ਦੂਜੀ ਵਾਰੀ ਹੋਈ ਸਸਪੈਂਡ ਕਰੋ, ਔਰ ਐਂ ਐਸਐਸਪੀ ਨਾਲ ਕਰੋ। ਮੈਂ ਤੁਹਾਨੂੰ ਦਾਅਵੇ ਨਾਲ ਆਹਨਾ, ਇੱਕ ਮਹੀਨੇ 'ਚ ਬੰਦ ਹੋ ਜੂ ਨਸ਼ਾ।
ਪਰ ਇਹ ਕੀ ਕਰ ਰਹੇ ਨੇ? ਬਲਡੋਜ਼ਰ ਲੈ ਲਿਆ, ਇੱਧਰ ਘੁਮਾ ਲਿਆ, ਉਹਨੇ ਵਿਚਾਰੇ ਨੇ ਕਿਸੇ ਨੇ ਵੇਚਿਆ, ਉਹਦੇ ਵੱਲ ਲੈ ਗਏ। ਤਿੰਨ ਡੀਜੀਪੀਆਂ ਦੀਆਂ ਰਿਪੋਰਟਾਂ ਨੇ, ਤਿੰਨ ਡੀਜੀਪੀ, ਇੱਕ ਸ਼ਸ਼ੀਕਾਂਤ ਜੋ ਇੰਟੈਲੀਜੈਂਸ ਦੇ ਡੀਜੀਪੀ ਸੀ, ਇੱਕ ਚਟੋਪਾਧਿਆਏ ਜੋ ਡੀਜੀਪੀ ਸੀ, ਇੱਕ ਹਰਪ੍ਰੀਤ ਸਿੱਧੂ ਜੋ ਡੀਜੀਪੀ ਸੀ। ਤਿੰਨਾਂ ਦੀਆਂ ਰਿਪੋਰਟਾਂ ਨੇ ਕਿ ਥੱਲੜੇ ਲੈਵਲ ਤੇ ਸਮਗਲਰ, ਪੁਲਿਸ ਵਾਲੇ ਤੇ ਲੀਡਰ ਮਿਲੇ ਹੋਏ ਨੇ, ਇਹਨਾਂ ਦਾ ਨੈਕਸਸ ਹੈ। ਉਹ ਰਿਪੋਰਟਾਂ ਬਾਹਰ ਕੱਢ ਦਿਓ। ਕਿਉਂ ਨਹੀਂ ਕੱਢ ਰਹੇ ਰਿਪੋਰਟ ਬਾਹਰ? ਕਿਉਂਕਿ ਵੱਡੇ ਮਗਰਮੱਛ ਬਾਹਰ ਆ ਜਾਣਗੇ। ਪਰ ਇਹ ਗੱਲਾਂ ਕਿਉਂ ਉੱਤੇ ਰਹਿ ਜਾਂਦੀਆਂ ਨੇ, ਸਾਡੇ ਤੱਕ ਨਹੀਂ ਆਉਂਦੀਆਂ? ਕਿਉਂਕਿ ਆਪਾਂ ਗੱਲ ਨਹੀਂ ਕਰਦੇ। ਅਸੀਂ ਜਦੋਂ ਵੋਟ ਪਾਉਣੀ ਹੁੰਦੀ ਹੈ, ਇਹ ਮੇਰਾ ਭਤੀਜਾ ਹੈ, ਆ ਸਾਡੇ ਜਵਾਈ ਨੂੰ ਜਾਣਦਾ, ਇਹਨੇ ਪੇਟੀ ਦੇਤੀ, ਚਲੋ ਜੀ ਗੱਲ ਖਤਮ। ਇਹ ਗੱਲਾਂ ਸੋਚੋ। ਜੋ ਵੀ ਜਿਵੇਂ ਉਹ ਭੈਣ ਕਹਿ ਕੇ ਗਈ ਪਹਿਲਾਂ, ਇੱਕ ਜੜ ਹੁੰਦੀ ਹੈ, ਗੱਲ ਕਿਸੇ ਥਾਂ ਤੋਂ ਸ਼ੁਰੂ ਹੁੰਦੀ, ਫੇਰ ਕਿਤੇ ਪਹੁੰਚਦੀ ਹੈ। ਤੁਸੀਂ ਵੀ ਬੀਬੀਓ ਬੋਲਿਆ ਕਰੋ, ਜਦੋਂ ਤੁਹਾਨੂੰ ਇਹ ਕਹਿ ਦੇਣ ਨਾ ਕਿ ਵੋਟ ਉੱਥੇ ਪਾ, ਕਿਹਾ ਕਰੋ ਕਿਉਂ ਪਾਈਏ, ਕੀ ਕੀਤਾ ਇਹਨੇ। ਔਰ ਆਹ ਜਿਹੜਾ ਝੂਠ ਬੋਲੀ ਜਾਂਦੇ ਹਜ਼ਾਰ ਰੁਪਇਆ ਦੇਵਾਂਗੇ, ਸਭ ਬਕਵਾਸ ਹੈ। ਇਹ ਹਜ਼ਾਰ ਰੁਪਇਆ ਕਿੱਥੋਂ ਲਿਆਉਣਗੇ? ਅੱਜ ਪੰਜਾਬ ਸਿਰ ਚਾਰ ਲੱਖ ਕਰੋੜ ਦਾ ਕਰਜ਼ਾ ਹੈ, ਚਾਰ ਲੱਖ ਕਰੋੜ, ਬਲਕਿ ਚਾਰ ਲੱਖ ਕਰੋੜ ਵੀਹ ਹਜ਼ਾਰ ਦਾ ਕਰਜ਼ਾ ਹੈ। ਕਿੱਥੋਂ ਲਿਆਉਣਗੇ ਪੈਸੇ? ਇੱਕ ਲੱਖ ਕਰੋੜ ਦੀ ਇਨਕਮ ਹੈ, ਅਠਾਰਾਂ ਪਰਸੈਂਟ ਦੇ ਵਿਆਜ ਤੇ ਇਹਨਾਂ ਨੂੰ ਪੈਸਾ ਮਿਲਿਆ, ਜਿਹਦੇ ਨਾਲ ਇਹਨਾਂ ਨੇ ਤਨਖਾਹਾਂ ਦਿੱਤੀਆਂ। ਕਿਵੇਂ ਦੇ ਦੇਣਗੇ ਹਜ਼ਾਰ ਰੁਪਇਆ? ਇਹ ਝੂਠ ਆ। ਚਾਰ ਸਾਲ ਲੰਘ ਗਏ, ਪਤਾ ਨਹੀਂ ਕਦੋਂ ਦੇਣਗੇ। ਇਹ ਜੇ ਝੂਠਾਂ ਤੋਂ ਬਚਿਆ ਕਰੋ। ਇਹ ਜੇ ਝੂਠ ਬੋਲੀ ਜਾਂਦੇ ਨਾ, ਆਹ ਫਰੀ ਆਹ ਫਰੀ, ਕਦੋਂ ਨਹੀਂ ਚਾਹੀਦਾ। ਅਸੀਂ ਭਿਖਾਰੀ ਹਾਂ? ਸਾਨੂੰ ਨੌਕਰੀਆਂ ਦਿਓ, ਅਸੀਂ ਕੰਮ ਕਰੀਏ, ਆਪੇ ਲਈਏ। ਆ ਮੈਂ ਹੁਣੇ ਸੀ ਪਿੰਗਲਵਾੜੇ 'ਚ, ਆ ਸੰਗਰੂਰ ਵਾਲਾ ਪਿੰਗਲਵਾੜਾ ਜਿਹੜਾ, ਉੱਥੇ ਪੱਚੀ ਸਾਲ ਹੋ ਗਏ ਸੀ ਉਦਘਾਟਨ ਸੀ, ਉੱਥੋਂ ਹੀ ਇੱਧਰ ਆਇਆ। ਉਹ ਬੀਬੀ ਇੰਦਰਜੀਤ ਕੌਰ ਜੀ ਨੇ ਆਹੀ ਗੱਲ ਬੋਲੀ ਅਤੇ ਮੇਰੇ ਕੋਲੇ ਆਇਆ ਕੋਈ ਲੀਡਰ ਆਂਦਾ ਜੀ ਅਸੀਂ ਆ ਮੁਫਤ ਕਰ ਰਹੇ ਹੋ, ਅਸੀਂ ਭਿਖਾਰੀ ਆ। ਕਿਤੇ ਅਮਰੀਕਾ 'ਚ ਸੁਣਿਆ ਤੁਸੀਂ ਆਹ ਚੀਜ਼ ਮੁਫਤ ਦੇਤੀ ਹੈ ਫਿਰ ਵੋਟ ਪਈ ਹੈ? ਨਾ, ਨੀਤੀ ਤੇ ਵੋਟ ਪੈਂਦੀ ਹੈ, ਔਰ ਉਹ ਆਹੀ ਨੀਤੀ ਹੈ ਜਿਹਦੇ ਕਰਕੇ ਤੁਸੀਂ ਇਕੱਠੇ ਹੋਏ ਬੈਠੇ ਹੋ। ਔਰ ਸਰਪੰਚ ਸਾਹਿਬ, ਇੱਕ ਹੋਰ ਗੱਲ, ਜੋ ਵੀ ਸਾਡੀਆਂ ਧੀਆਂ ਭੈਣਾਂ ਨੂੰ ਜਾਂ ਬੰਦਿਆਂ ਨੂੰ ਪ੍ਰੋਬਲਮ ਹੋ ਰਹੀ ਹੈ, ਜੋ ਵੀ, ਚਾਹੇ ਨਿੱਕਰਾਂ ਪਾ ਕੇ ਫਿਰਦੇ ਨੇ, ਜਾਂ ਇਹ ਦਾਰੂ ਪੀ ਕੇ ਕੋਈ ਹੁੱਲੜਬਾਜ਼ੀ ਕਰਦੇ ਨੇ, ਜਾਂ ਕਿਤੇ ਕਿਸੇ ਨੂੰ ਛੇੜਦੇ ਨੇ, ਪਿੰਡ ਵੱਲੋਂ ਲਿਖ ਕੇ ਦਿਓ ਜੇ ਥਾਣੇ ਦੇ ਵਿੱਚ, ਐਸਐਸਪੀ ਨੂੰ ਦੇ ਕੇ ਆਇਓ ਜੀ ਔਰ ਸਾਨੂੰ ਭੇਜਿਓ ਜੀ। ਤੇ ਜੇ ਨਹੀਂ ਕੁਝ ਕਰਨਗੇ ਤਾਂ ਬੰਦੇ ਦੇ ਪੁੱਤ ਬਣਾ ਦਿਆਂਗੇ ਇਹਨਾਂ ਨੂੰ। ਇਹ ਨੌਕਰੀ ਕਰ ਰਹੇ ਨੇ ਤੁਹਾਡੇ ਲਈ।
ਇਹ ਸਾਡੇ ਲਈ ਨੌਕਰੀ ਕਰਦੇ ਨੇ, ਇਹ ਮਾਲਕ ਨਹੀਂ ਗੇ ਸਾਡੇ। ਲਾਅ ਐਂਡ ਆਰਡਰ ਇਹਨਾਂ ਦੀ ਜ਼ਿੰਮੇਵਾਰੀ ਹੈ। ਜੇ ਸਾਡੀ ਧੀ ਭੈਣ ਕੋਈ ਬਾਹਰ ਨਹੀਂ ਨਿਕਲ ਸਕਦੀ ਤਾਂ ਫਿਰ ਇਹ ਨੌਕਰੀ ਕਾਹਦੇ ਵਾਸਤੇ ਕਰ ਰਹੇ ਨੇ? ਕੋਈ ਚੀਜ਼ ਹੋਵੇ, ਤੁਹਾਨੂੰ ਕੋਈ ਲੜਨ ਦੀ ਲੋੜ ਨਹੀਂ, ਕਿਸੇ ਦੁੱਖ ਦੀ ਲੋੜ ਨਹੀਂ, ਆ ਕੇ ਦੱਸਿਓ ਜੇ ਔਰ ਤੁਸੀਂ ਰਿਪੋਰਟ ਬਣਾਇਓ ਜੇ। ਕੋਈ ਪ੍ਰੋਬਲਮ ਹੈ, ਜੇ ਦਾਰੂ ਪੀ ਕੇ ਕੋਈ ਹੁੱਲੜਬਾਜੀ ਹੁੰਦੀ ਹੈ, ਕੋਈ ਚੀਜ਼ ਐਸੀ ਹੋਵੇ, ਉਹ ਲਿਖ ਕੇ ਦਿਓ ਜੇ। ਜੇ ਨਹੀਂ ਕਰਨਗੇ ਫਿਰ ਪੁੱਛਾਂਗੇ। ਆਪਾਂ ਹਰ ਚੀਜ਼ ਲਿਖ ਕੇ ਚੱਲਣੀ ਹੈ ਬਾਈ ਜੀ, ਹਰ ਚੀਜ਼, ਤਾਂ ਜੋ ਇਹਨਾਂ ਕੋਲੇ ਕੋਈ ਜਵਾਬ ਨਾ ਰਵੇ ਕਿ ਅਸੀਂ ਤਾਂ ਸਹੀ ਸੀ, ਇਹ ਧੱਕਾ ਕਰ ਰਹੇ ਨੇ। ਕਿਉਂਕਿ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਸਾਡੇ ਬੰਦੇ ਵੀ ਬਾਹਰ ਨੇ, ਅਸੀਂ ਉਸ ਹਿਸਾਬ ਨਾਲ ਚੱਲਣਾ। ਪਰ ਇੱਕ ਗੱਲ ਹੋਰ ਵੀ ਹੈ ਕਿ ਸਾਡੇ ਬੰਦੇ ਇੰਨੇ ਨਹੀਂ ਗੇ ਕਿ ਡੈਮੋਗ੍ਰਾਫੀ ਬਦਲ ਜੇ। ਦੋ ਹਜ਼ਾਰ ਗਿਆਰਾਂ ਦਾ ਸੈਂਸਸ ਹੈ, ਬਾਹਰਲਿਆਂ ਦੀ ਗਿਣਤੀ ਇੱਕ ਕਰੋੜ ਚਾਲੀ ਲੱਖ ਹੋ ਗਈ ਪੰਜਾਬ 'ਚ ਦੋ ਹਜ਼ਾਰ ਗਿਆਰਾਂ 'ਚ, ਤੇ ਹੁਣ ਤਾਂ ਸਾਥੋਂ ਵੱਧ ਗਈ ਹੋਣੀ ਹੈ। ਕੀ ਅਸੀਂ ਬੋਲੇ? ਤੁਸੀਂ ਬੋਲੇ ਪਹਿਲਾਂ ਨਹੀਂ, ਹੁਣ ਬੋਲੇ ਕਿਉਂ ਤੁਹਾਡੇ ਸਿਰ ਤੇ ਪਈ। ਆਹੀ ਗੱਲ ਮੈਂ ਸਾਰਿਆਂ ਨੂੰ ਆਣਾ, ਚਾਹੇ ਉਹ ਫਰੀਦਕੋਟ, ਮੁਕਤਸਰ, ਅਬੋਹਰ, ਕਿਤੇ ਵੀ ਹੋਣ, ਕਿ ਇਸ ਤੋਂ ਪਹਿਲਾਂ ਆਹ ਸਥਿਤੀ ਹੋ ਜਾਏ ਤੁਸੀਂ ਬੋਲ ਲਓ। ਅਸੀਂ ਨਹੀਂ ਆਂਦੇ ਬਾਹਰ ਵਾਲੇ ਹੋਣ ਜੀ ਸਦਕੇ ਹੋਣ, ਪਰ ਇੱਥੇ ਯਾਰ ਸਾਡੇ ਤਰੀਕੇ ਨਾਲ ਸਿਸਟਮ ਚੱਲਦਾ ਹੈ, ਸਾਡੀ ਰਵਾਇਤ ਹੈ, ਸਾਡਾ ਇੱਕ ਤਰੀਕਾ, ਕਲਚਰ ਹੈ ਸਾਡਾ, ਉਹਨੂੰ ਤਾਂ ਨਾ ਤੋੜੋ। ਤੁਸੀਂ ਸਾਰੇ ਆਣੇ ਹੋ ਤੇ ਹਿੰਦੁਸਤਾਨ ਦੇ ਵਿੱਚ ਫਲਾਨੀ ਕੌਮ, ਫਲਾਨਾ ਸੂਬਾ, ਮਹਿਕ ਉਹਦੀ ਤੇ ਪੰਜਾਬ ਦੀ ਮਹਿਕ ਨੂੰ ਖਤਮ ਕਰਨਾ, ਪਰ ਉਹਦੀ ਜ਼ਿੰਮੇਵਾਰੀ ਕਿਹਦੇ ਤੇ ਆ? ਆਪਣੇ ਤੇ ਆ। ਆਪਾਂ ਉਸ ਜ਼ਿੰਮੇਵਾਰੀ ਨੂੰ ਸਮਝ ਕੇ ਪਹਿਲਾਂ ਉਹ ਸਾਰੇ ਤਰੀਕੇ ਇਸਤੇਮਾਲ ਕਰਾਂਗੇ। ਕੋਈ ਛੋਟੀ ਗੱਲ ਹੋਵੇ, ਤੁਹਾਨੂੰ ਭੈਣ ਜੀ ਕਿਤੇ ਵੀ ਲੱਗੇ ਕਿ ਆ ਗਲਤ ਤਰੀਕੇ ਨਾਲ ਕਿਸੇ ਨੇ ਕੀਤਾ ਹੈ, ਆ ਕੇ ਦੱਸੋ, ਰਿਪੋਰਟ ਕਰਾਓ ਔਰ ਫਿਰ ਦੇਖਾਂਗੇ ਉਹਦੇ ਤੇ ਕਾਰਵਾਈ ਕਿਉਂ ਨਹੀਂ ਹੋਈ। ਇਹਨਾਂ ਨੂੰ ਹੀ ਪੁੱਛਾਂਗੇ ਆਪਾਂ। ਤੇ ਜਿਹੜੇ ਤੁਹਾਨੂੰ ਧਮਕੀਆਂ ਦਿੰਦੇ ਫਿਰਦੇ ਨੇ ਨਾ, ਇਹਨਾਂ ਨੂੰ ਤਾਂ ਹੁਣ ਦਿਓ ਜੇ ਧਮਕੀ ਆ ਕੇ। ਪਿੰਡ ਦੇ ਸਰਪੰਚ ਦੀ ਤਾਕਤ ਇੱਕ ਗਜ਼ਟਡ ਆਫੀਸਰ ਜਿੰਨੀ ਹੁੰਦੀ ਹੈ।
ਧਮਕੀਆਂ ਤਾਂ ਕੱਲ ਦੀਆਂ ਇੰਨੀਆਂ ਨੇ, ਮੈਂ ਜਵਾਬ ਦਿੱਤਾ ਮੈਂ ਜਿਹੜਾ ਕਰਨਾ।
ਤੁਸੀਂ ਕਹੋ ਕਰੋ ਜੋ ਕਰਨਾ। ਇੱਕ ਸਰਪੰਚ ਦੀ ਤਾਕਤ ਮੈਂ ਤੁਹਾਨੂੰ ਦੱਸ ਦਿਆਂ ਇੱਕ ਵਾਰੀ, ਇਹ ਤਾਂ ਪੰਚਾਇਤ ਸੈਕਟਰੀ ਉਲਝਾਈ ਰੱਖਦਾ ਸਰਪੰਚ ਨੂੰ ਤਾਂ। ਪਿੰਡ ਦੇ ਸਰਪੰਚ ਦੀ ਤਾਕਤ ਗਜ਼ਟਡ ਆਫੀਸਰ ਜਿੰਨੀ ਹੈ, ਡੀਐਸਪੀ ਤੋਂ ਉਤਲੀ ਪਾਵਰ ਹੈ ਤੁਹਾਡੀ, ਤੁਸੀਂ ਚੁਣੇ ਹੋਏ ਹੋ। ਮਜਾਲ ਨਹੀਂ ਤੁਹਾਡੇ ਸਾਹਮਣੇ ਕੋਈ ਗਲਤ ਕਰ ਜੇ। ਹਾਂ, ਅਸੀਂ ਸਹੀ ਹੋਣੇ ਚਾਹੀਦੇ, ਅਸੀਂ ਆਪਦੀ ਕੋਈ ਗੱਲ ਸਹੀ ਹੋਵੇ ਕਾਨੂੰਨੀ ਤੌਰ ਤੇ, ਔਰ ਅਸੀਂ ਜੇ ਸਾਡੀ ਧੀ ਭੈਣ ਬਾਹਰ ਨਹੀਂ ਜਾ ਸਕਦੀ ਤਾਂ ਗਲਤ ਕੌਣ ਹੈ? ਅਸੀਂ ਨਹੀਂ, ਉਹ ਗਲਤ ਨੇ। ਬੰਦੇ ਦੇ ਪੁੱਤ ਬਣ ਕੇ ਰਹਿਣ ਇੱਥੇ। ਸਾਡੇ ਬੰਦੇ ਬਾਹਰ ਰਹਿੰਦੇ ਨੇ, ਐ ਬੰਦੇ ਬਣ ਕੇ ਰਹਿੰਦੇ ਨੇ। ਜੇ ਨਹੀਂ ਰਹਿੰਦੇ ਤਾਂ ਉਹ ਬਣਾ ਦਿੰਦੇ ਨੇ, ਤਾਂ ਫਿਰ ਅਸੀਂ ਨਾ ਬਣਾਈਏ?
ਸੋ ਬਾਹਲੀ ਗੱਲ ਦੇ ਵਿੱਚ ਕੋਈ ਪ੍ਰੋਬਲਮ। ਦੂਸਰੀ ਗੱਲ ਕਿ ਅਸੀਂ ਇਹਦੇ ਲਈ ਕਾਨੂੰਨ ਬਣਾਉਣਾ ਹੈ। ਇਸ ਵਕਤ ਅਸੈਂਬਲੀ 'ਚ ਕਾਨੂੰਨ ਨਹੀਂਗਾ, ਉਹ ਕਾਨੂੰਨ ਆਪਾਂ ਲਿਖ ਕੇ ਬੈਠੇ ਆ, ਉਹ ਬਣਵਾਵਾਂਗੇ, ਪਰ ਉਹ ਬਣਾਇਆ ਇਹ ਨਹੀਂ ਜਾਣਾ ਕਿ ਆਪਾਂ ਦੋ ਚਾਰ ਇਕੱਠੇ ਹੋ ਜਾਈਏ। ਸਾਰੇ ਪੰਜਾਬ ਦੀ ਆਵਾਜ਼ ਉਠਾਉਣੀ ਪੈਣੀ ਹੈ। ਔਰ ਆ ਤੇਰਾਂ ਅਪ੍ਰੈਲ ਨੂੰ ਦਮਦਮਾ ਸਾਹਿਬ ਲੋਕਾਂ ਦਾ ਫਤਵਾ ਲੈ ਕੇ ਇਹਨਾਂ ਨੂੰ ਕਹਾਂਗੇ, ਮੰਨੋ ਨਹੀਂ ਤਾਂ ਜਾਓ। ਔਰ ਜਿਹੜੇ ਵੀ ਨਵੇਂ ਆਉਣ, ਇਸ ਸ਼ਰਤ ਤੇ ਆਉਣ। ਜਦੋਂ ਵੀ ਕੋਈ ਐਮਐਲਏ ਤੁਹਾਡੇ ਆਵੇ, ਕੋਈ ਵੀ, ਉਹਨੂੰ ਕਹੇ ਦੱਸ ਆ ਮੰਨੇਗਾ ਕਿ ਨਹੀਂ, ਆ ਕਾਨੂੰਨ ਦੇ ਵਿੱਚ ਹਾਂ ਕਹੇਗਾ ਕਿ ਨਹੀਂ? ਜੇ ਨਹੀਂ ਕਹੇਗਾ ਤਾਂ ਜਾ, ਜੇ ਕਹੇਗਾ ਤਾਂ ਇੱਥੇ ਲਿਖ ਕੇ ਦੇ ਸਾਨੂੰ। ਕਿਤੇ ਬੋਲੇ ਹੋ ਅਸੈਂਬਲੀ ਦੇ ਵਿੱਚ? ਕਿੰਨੇ ਵਾਰੀ ਅਸੀਂ ਗੱਲ ਕਹੀ, ਅਸੈਂਬਲੀ 'ਚ ਗੱਲ ਕਰੋ, ਪਾਣੀ ਦੀ ਗੱਲ ਕਰੋ, ਡੈਮੋਗ੍ਰਾਫੀ ਦੀ ਗੱਲ ਕਰੋ, ਨੌਕਰੀਆਂ ਦੀ ਗੱਲ ਕਰੋ, ਨਸ਼ੇ ਦੀ ਗੱਲ ਕਰੋ, ਬੋਲਦੇ ਹੀ ਨਹੀਂ, ਗੁੰਗੇ ਹੋ ਜਾਂਦੇ ਨੇ। ਫਿਰ ਆਂਦੇ ਕੀ ਨੇ, ਯਾਰ ਦਸ ਕਰੋੜ ਲੱਗਿਆ ਸੀ, ਹੁਣ ਮਾੜੇ ਜਿਹੇ ਪੈਸੇ ਬਣਾ ਲਈਏ। ਆ ਖੱਡਾਂ ਨੇ, ਇੱਧਰ ਅਨੰਦਪੁਰ ਸਾਹਿਬ ਵੱਲ ਚਲੇ ਗਏ ਅਸੀਂ, ਰੋਪੜ ਵੱਲ। ਉੱਥੋਂ ਵਾਲੇ ਬੰਦਿਆਂ ਨੂੰ ਮੈਂ ਪੁੱਛਿਆ, ਮੈਂ ਕਿਹਾ ਬਦਲਾਵ ਹੋ ਗਿਆ? ਆਂਦੇ ਜੀ ਬਹੁਤ ਹੋ ਗਿਆ। ਮੈਂ ਕਿਵੇਂ ਹੋ ਗਿਆ? ਆਂਦੇ ਖੱਡਾਂ ਵੀ ਉਹੀ ਨੇ, ਟਰੱਕ ਵੀ ਉਹੀ ਨੇ, ਟਿੱਪਰ ਕਹਿ ਦਿੰਦੇ ਜਿਹਨੂੰ, ਡਰਾਈਵਰ ਵੀ ਉਹੀ ਨੇ, ਉੱਤੇ ਜਿਹਨੂੰ ਪੈਸਾ ਜਾਂਦਾ ਉਹ ਬਦਲ ਗਿਆ। ਆਹ ਬਦਲਾਵ ਹੋਇਆ। ਇਹ ਪਤਾ ਕਿਉਂ ਹੋਇਆ? ਕਿਉਂਕਿ ਉਹਨਾਂ ਨੇ ਕਹਿਤਾ ਇਨਕਲਾਬ ਲਿਆਵਾਂਗੇ, ਆਪਾਂ ਮੰਨ ਲਿਆ। ਜਿਹੜਾ ਵੀ ਕਵੇ ਇਨਕਲਾਬ ਹੋਊਗਾ ਜਾਂ ਕਵੇ ਗਰੀਬੀ ਹਟਾਊਗਾ, ਸਮਝੋ ਸਭ ਤੋਂ ਵੱਡਾ ਸਿਰੇ ਦਾ ਝੂਠਾ ਹੈ। ਉਹ ਉਹਨੂੰ ਕਹੇ ਦੱਸ ਕਿਵੇਂ ਹੋਊਗਾ, ਲਿਖ ਕੇ ਦੱਸ।